ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦੇ ਰਾਸ਼ਟਰੀ ਪ੍ਰਧਾਨ ਪੰਡਿਤ ਅਵਨ ਕੁਮਾਰ ਪਰਾਸ਼ਰ ਅਤੇ ਸੀਨੀਅਰ ਸਿਟੀਜ਼ਨ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਦਵਿੰਦਰ ਗੌਤਮ ਨੇ ਪੰਜਾਬ ਵਪਾਰ ਮੰਡਲ ਅੰਮ੍ਰਿਤਸਰ ਦੇ ਪ੍ਰਧਾਨ ਸੁਰਿੰਦਰ ਦੁੱਗਲ, ਪੰਜਾਬ ਵਪਾਰ ਮੰਡਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਬਲਬੀਰ ਭਸੀਨ, ਰਕੇਸ਼ ਸ਼ੂਰ, ਗੁਰੂਪੂਰਨ ਬਾਂਸਲ ਦਾ ਸੜਕ ਵਾਲੇ ਗਊ ਮਾਤਾ ਜੀ ਨੰਦੀ ਮਹਾਰਾਜ ਨੂੰ ਗਊਸ਼ਾਲਾ ਭਿਜਵਾਉਣ ਅਤੇ ਚੱਲ ਰਹੀਆਂ ਗਊਸ਼ਾਲਾਵਾਂ ਨੂੰ ਦੋ ਹਜ਼ਾਰ ਸੋਲਾਂ ਤੋਂ ਲੱਗਾ ਕਾਉ ਸੈਸ, ਜਿਸ ਵਿੱਚ ਹਜੇ ਤੱਕ ਖਰਬਾਂ ਰੁਪਏ ਜਾ ਚੁੱਕੇ ਹਨ ਅਤੇ ਹਰ ਰੋਜ਼ ਕਰੋੜਾਂ ਰੁਪਏ ਜਾ ਰਹੇ ਨੇ, ਨੂੰ ਰਿਲੀਜ਼ ਕਰਵਾਉਣ ਲਈ ਮਿਤੀ ਅਠਾਈ ਦਸੰਬਰ ਦੋ ਹਜ਼ਾਰ ਪੱਚੀ ਤੋਂ ਕੀਤੇ ਕਠਿਨ ਅਨਸ਼ਨ ਦੇ ਸਮਰਥਨ ਦੇ ਲਈ ਉਹਨਾਂ ਦਾ ਹਾਰਦਿਕ ਧੰਨਵਾਦ ਕੀਤਾ। ਗਊ ਸੇਵਕ ਪੰਡਿਤ ਅਵਨ ਕੁਮਾਰ ਪਰਾਸ਼ਰ ਨੇ ਸਾਰੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਨੂੰ ਅਤੇ ਸਾਰੇ ਸਮਾਜ ਨੂੰ ਅਪੀਲ ਕੀਤੀ ਕਿ ਉਹ ਆਪਣੇ ਸੰਪਰਕ ਵਾਲੇ ਚੁਣੇ ਹੋਏ ਸੱਤਾਧਾਰੀ ਅਤੇ ਵਿਰੋਧੀ ਧਿਰ ਦੇ ਨੇਤਾ ਅਤੇ ਅਧਿਕਾਰੀਆਂ ਨੂੰ ਬਹੁਤ ਵਿਨਮਰਤਾ ਅਤੇ ਆਦਰ ਸਹਿਤ ਜ਼ੋਰਦਾਰ ਤਰਕ ਦੇ ਨਾਲ ਪੁੱਛਣ ਕਿ ਜਦੋਂ ਸਾਰਾ ਸਮਾਜ ਕਾਉ ਸੈਸ ਦੋ ਹਜ਼ਾਰ ਸੋਲਾਂ ਤੋਂ ਦੇ ਰਿਹਾ ਹੈ ਤਾਂ ਗਊਆਂ ਸੜਕਾਂ ਤੇ ਕਿਉਂ ਹਨ ਅਤੇ ਗਊਸ਼ਾਲਾਵਾਂ ਨੂੰ ਕਾਉ ਸੈਸ ਰਿਲੀਜ਼ ਕਿਉਂ ਨਹੀਂ ਕੀਤਾ ਜਾ ਰਿਹਾ।
ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ ਦੀਨ ਦਿਆਲ। ਅੱਜ ਮੇਰਾ ਸੁਭਾਗਿਆ ਹੈ ਕਿ ਮੈਨੂੰ ਸ਼੍ਰੀ ਦੁੱਗਲ ਜੀ, ਸ਼੍ਰੀ ਭਸੀਨ ਸਾਹਿਬ ਦੇ ਚਰਨਾਂ 'ਚ ਬੈਠਣ ਦਾ ਮੌਕਾ ਮਿਲਿਆ ਔਰ ਮੈਂ ਹੱਥ ਜੋੜ ਕੇ ਇਹਨਾਂ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਕਿ ਪੰਜਾਬ ਦੇ ਵਪਾਰੀ ਵੱਧ ਚੜ੍ਹ ਕੇ ਤੁਹਾਡੀ ਸਰਪ੍ਰਸਤੀ 'ਚ ਜਿਹੜਾ ਟੈਕਸ ਦੇ ਰਹੇ ਨੇ ਔਰ ਦੋ ਹਜ਼ਾਰ ਸੋਲਾਂ ਤੋਂ ਖਰਬਾਂ ਰੁਪਏ ਜਾ ਚੁੱਕਿਆ ਔਰ ਹਰ ਰੋਜ਼ ਕਰੋੜਾਂ ਰੁਪਏ ਕਾਉ ਸੈਸ ਜਾ ਰਿਹਾ ਹੈ, ਪਰ ਉਹ ਸਾਡੀਆਂ ਗਊਆਂ ਤੱਕ ਨਹੀਂ ਪਹੁੰਚ ਰਿਹਾ। ਪਝੱਤਰ ਪਰਸੈਂਟ ਗਊ ਵੰਸ਼ ਸੜਕਾਂ ਦੇ ਉੱਤੇ ਜੇ ਔਰ ਹਰ ਰੋਜ਼ ਤੁਹਾਡੇ ਕੋਲ ਟੈਕਸ ਲਿੱਤਾ ਜਾ ਰਿਹਾ ਹੈ। ਔਰ ਜਿਹੜੀਆਂ ਸਮੇਂ-ਸਮੇਂ 'ਤੇ ਪੰਦਰਾਂ ਦਿਨਾਂ ਬਾਅਦ, ਹਫ਼ਤੇ ਬਾਅਦ ਆਪ ਜੀ ਦੀਆਂ ਸਰਕਾਰ ਨਾਲ ਜਿਹੜੀਆਂ ਮੀਟਿੰਗਾਂ ਹੁੰਦੀਆਂ ਵਾ, ਉਸ ਮੀਟਿੰਗਾਂ ਦੇ ਵਿੱਚ ਇਹ ਗੱਲ ਚੁੱਕੋ। ਔਰ ਜਿਸ ਤਰ੍ਹਾਂ ਇਹਨਾਂ ਨੇ ਬਹੁਤ ਵੱਡੇ ਰੂਪ ਦੇ ਵਿੱਚ ਸਾਡੇ ਸਿਰ 'ਤੇ ਹੱਥ ਰੱਖ ਕੇ ਸਾਨੂੰ ਆਸ਼ਵਾਸਨ ਦਿੱਤਾ ਹੈ, ਅਤੇ ਮੈਂ ਅਰਦਾਸ ਕਰਾਂਗਾ ਗਊ ਮਾਤਾ ਜੀ, ਨੰਦੀ ਮਹਾਰਾਜ ਜੀ ਇਹਨਾਂ ਨੂੰ ਖੁੱਲ੍ਹੇ ਜਿਹੜੇ ਆਸ਼ੀਰਵਾਦ ਦੇਣ, ਇਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣ। ਔਰ Fastway ਨਿਊਜ਼ ਚੈਨਲ ਦੇ ਪ੍ਰਤਿਸ਼ਠਿਤ ਮੰਚ ਰਾਹੀਂ ਔਰ ਇੱਕ ਐਸੇ ਮੰਚ ਰਾਹੀਂ ਜਿਹੜਾ ਖੁੱਲ੍ਹ ਕੇ ਗਊ ਮਾਤਾ ਦੀ ਸੇਵਾ ਦੇ ਲਈ ਮੈਦਾਨ ਦੇ ਵਿੱਚ ਨਿਊਜ਼ ਕਵਰੇਜ ਦੇ ਲਈ ਲੱਗਾ ਹੋਇਆ ਵੈ, ਹਰ ਰੋਜ਼ ਗਊ ਮਾਤਾ ਦੀ ਵੇਦਨਾ ਜਿਹੜੀ ਹੈ ਆਪਣੀ ਨਿਊਜ਼ ਦੇ ਰਾਹੀਂ ਜਨ ਜਨ ਤੱਕ ਪਹੁੰਚਾ ਰਿਹਾ ਵੈ, ਕਿ ਸਾਰੇ ਧਾਰਮਿਕ ਸੰਗਠਨ, ਸਾਰੇ ਸਮਾਜਿਕ ਸੰਗਠਨ ਖੁੱਲ੍ਹ ਕੇ ਮੈਦਾਨ ਦੇ ਵਿੱਚ ਆਓ ਔਰ ਸਾਰੇ ਪੁੱਛਣਾ ਸ਼ੁਰੂ ਕਰੋ। ਔਰ ਹੈਰਾਨੀ ਦੀ ਗੱਲ ਹੈ, ਅਸੀਂ ਕਿਸੇ ਕੋਲ ਕੋਈ ਭੀਖ ਨਹੀਂ ਮੰਗਣ ਦੇ, ਸਮਾਜ ਫੰਡ ਦਿੰਦਾ ਪਿਆ, ਖਰਬਾਂ ਜਾ ਚੁੱਕੇ ਨੇ, ਕਰੋੜਾਂ ਜਾਂਦੇ ਪਏ ਨੇ ਔਰ ਕਿਹੜੀ ਖੁੱਡ 'ਚ ਜਾਂਦੇ ਪਏ ਨੇ, ਕੀ ਉੱਥੋਂ ਦਾ ਹੁੰਦਾ ਉਹਨਾਂ ਪੈਸਿਆਂ ਦਾ ਹੁੰਦਾ ਰਿਹਾ, ਸਿਰਫ ਇਹ ਪੁੱਛਣਾ ਸ਼ੁਰੂ ਕਰੋ। ਡਿਮਾਂਡ ਹੋਏਗੀ ਅਤੇ ਇੰਪਲੀਮੈਂਟ ਜਿਹੜੇ ਹੈਗੇ ਉਸ ਪੈਸੇ ਦੇ ਗਊਸ਼ਾਲਾ ਤੱਕ ਜਾਣ ਦੇ ਹੋਣਗੇ। ਔਰ ਮੈਂ ਆਖਰੀ ਗੱਲ ਕਹਿ ਕੇ ਮੈਂ ਸਭ ਦਾ ਧੰਨਵਾਦ ਕਰਾਂਗਾ। ਬੜੀ ਭਿਅੰਕਰ ਸਰਦੀ ਜਿਹੜੀ ਹੈਗੀ ਹੈ ਨਾ, ਇੱਕ ਵਾਰੀ ਆਪਣੇ ਆਪਣੇ ਘਰ ਬਿਨਾਂ ਕੱਪੜਿਆਂ ਦੇ ਫਰਸ਼ ਤੇ ਦਸ ਮਿੰਟ ਬਹਿ ਕੇ ਵੇਖ ਲਿਓ ਤੇ ਫਿਰ ਵਿਚਾਰ ਕਰਿਓ ਕਿ ਸਾਰੀ ਸਾਰੀ ਰਾਤ ਔਰ ਸਾਰਾ ਸਾਰਾ ਦਿਨ ਸਾਡੀ ਗਊ ਮਾਤਾ ਜੀ, ਸਾਡੇ ਨੰਦੀ ਮਹਾਰਾਜ ਜੀ ਕਿਸ ਤਰ੍ਹਾਂ ਠਿਠੁਰਦੀ ਸਰਦੀ ਦੇ ਵਿੱਚ ਬਿਤਾ ਰਹੇ ਨੇ। ਮੈਂ ਕੋਈ ਬਹੁਤ ਜ਼ਿਆਦਾ ਨਹੀਂ ਸ਼ਬਦ ਬੋਲਾਂਗਾ ਕਿਉਂਕਿ ਦੋਨੋਂ ਮੇਰੇ ਬਹੁਤ ਪੂਜਣਯੋਗ ਨੇ, ਦੁੱਗਲ ਜੀ, ਭਸੀਨ ਸਾਹਿਬ, ਔਰ ਉਹਨਾਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਜਿੱਥੇ ਸਾਨੂੰ ਵਿਸ਼ਵਾਸ ਵੀ ਦਵਾਇਆ ਔਰ ਜਿੱਥੇ ਇਹ ਗੱਲ ਸਮਾਜ ਦੇ ਅੱਗੇ ਵੀ ਰੱਖੀ ਹੈ। ਮੈਂ ਛੋਟੇ ਸ਼ਬਦਾਂ 'ਚ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ ਔਰ ਜਿਹੜੇ ਜਿਹੜੇ ਵੀ Fastway ਨਿਊਜ਼ ਚੈਨਲ ਦੇ ਰਾਹੀਂ ਇਹ ਜਿਹੜੀ ਖਬਰ ਨੂੰ ਸੁਣ ਰਹੇ ਨੇ, ਮੈਂ ਬੇਨਤੀ ਕਰਾਂਗਾ ਪੁਰਜੋਰ ਤਰੀਕੇ ਨਾਲ ਇਸ ਚੀਜ਼ ਦੀ ਮੰਗ ਕਰੋ ਕਿ ਜਦੋਂ ਸਮਾਜ ਕਾਊ ਸੈਸ ਦੇ ਰਿਹਾ ਵੈ ਤੇ ਗਊਆਂ ਤੱਕ ਕਿਉਂ ਨਹੀਂ ਪਹੁੰਚ ਰਿਹਾ। ਔਰ ਮੈਂ ਇਸ ਮੰਚ ਰਾਹੀਂ ਮੈਂ ਬੇਨਤੀ ਕਰਾਂਗਾ ਕਿ ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਖੁੱਲ੍ਹੇ ਮਨ ਦੇ ਨਾਲ ਸਾਡੀ ਇਹ ਸਮੱਸਿਆ ਹੱਲ ਕਰਦੇ ਨੇ, ਅੰਮ੍ਰਿਤਸਰ ਤੋਂ ਪੈਦਲ ਚੱਲ ਕੇ ਮੈਂ ਚੰਡੀਗੜ੍ਹ ਪਹੁੰਚਾਂਗਾ, ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਦਾ ਅਭਿਵਾਦਨ ਕਰਾਂਗਾ ਔਰ ਹਰ ਤਰੀਕੇ ਨਾਲ ਉਹਨਾਂ ਦਾ ਅਸੀਂ ਜਿਹੜਾ ਮਾਨ ਸਨਮਾਨ ਕਰਾਂਗੇ ਸਾਰੇ ਸਮਾਜ ਵੱਲੋਂ, ਸਾਰੇ ਸਮਾ ਸਨਾਤਨ ਸਮਾਜ ਵੱਲੋਂ। ਉਹਨਾਂ ਨੇ ਹੋਰ ਵੀ ਅਨੇਕ ਮਸਲਿਆਂ ਦੇ ਉੱਤੇ ਬੜੀਆਂ ਵੱਡੀਆਂ ਮੁਸ਼ਕਲਾਂ ਹੱਲ ਕੀਤੀਆਂ। ਸਾਡੀ ਗਊ ਮਾਤਾ, ਸਾਡੇ ਨੰਦੀ ਮਹਾਰਾਜ ਦੀ ਵੀ ਮੁਸ਼ਕਲ ਹੱਲ ਕਰ ਦਿਓ, ਯੁਗਾਂ ਯੁਗਾਂ ਤੱਕ ਤੁਹਾਡਾ ਧੰਨਵਾਦ ਕਰਾਂਗੇ। ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ ਦੀਨ ਦਿਆਲ।